MLA ਅਮੋਲਕ ਸਿੰਘ, ਉਹ ਵੀ ਤਕੜੇ ਲੋਕਾਂ ਦੀ ਅਗਵਾਈ ਕਰ ਰਿਹਾ ਆ, ਉਹਨਾਂ ਦਾ ਪੱਖ ਪੂਰ ਰਿਹਾ। ਜਿਹੜੇ ਬੰਦੇ ਨੂੰ ਇਹ ਨਹੀਂ ਜਰ ਹੋਇਆ ਕਿ ਕੋਈ ਐਸਸੀ ਭਾਈਚਾਰੇ ਦੇ ਵਿੱਚੋਂ ਬੰਦਾ ਸਰਪੰਚ ਬਣ ਗਿਆ, ਇਸੇ ਕਰਕੇ ਉਹ ਖਾਰ ਕੱਢਣ ਦੇ ਲਈ ਕਦੇ ਨਾਲੀ ਦਾ ਬਹਾਨਾ ਬਣਾ ਲਿਆ, ਪਰ ਅਸਲ ਦੇ ਵਿੱਚ ਮਾਮਲਾ ਨਾਲੀ ਦਾ ਨਹੀਂ ਸੀਗਾ। ਮਾਮਲਾ ਇਹ ਸੀ ਕਿ ਇਹ ਇਸ ਤਰ੍ਹਾਂ ਦੀ ਪਾਰਟੀ ਉਹ ਇਸ ਮਾਨਸਿਕਤਾ ਨੂੰ ਸਰਵ ਕਰਦੀ ਆ ਕਿ ਛੋਟੀ ਜਾਤ ਦਾ ਬੰਦਾ ਸਰਪੰਚ ਕਿਵੇਂ ਬਣ ਗਿਆ, ਕਿਉਂਕਿ ਇਹ ਪਾਰਟੀ ਉਹ ਧਨਾਢਾਂ ਦੀ ਆ, ਜਿਹੜੇ ਹਜ਼ਾਰਾਂ ਹਜ਼ਾਰਾਂ ਕਿੱਲੇ ਦੇ ਮਾਲਕ ਨੇ, ਇਹ ਪਾਰਟੀ ਉਹਨਾਂ ਲੋਕਾਂ ਨੂੰ ਸਰਵ ਕਰਦੀ ਆ। ਸੰਘਰਸ਼ੀਲ ਲੋਕੋ, ਅੱਜ ਅਸੀਂ ਚੰਦਭਾਨ ਵਿਰੋਧੀ ਐਕਸ਼ਨ ਕਮੇਟੀ ਦੇ ਸੱਦੇ ਤੇ ਅੱਜ ਇੱਥੇ ਇਕੱਠੇ ਹੋਏ ਆ, ਜਿਹਦੇ ਵਿੱਚ ਦੋਸ਼ੀ ਧਿਰ ਨੂੰ ਤੇ ਕਾਰਵਾਈ ਕਰਾਉਣ ਲਈ ਤੇ ਜਿਹੜੀ ਪੀੜਤ ਧਿਰ ਆ ਉਹਨੂੰ ਇਨਸਾਫ ਦਿਵਾਉਣ ਦੇ ਲਈ ਉਹ ਜਿਹੜਾ ਇਕੱਠੇ ਹੋਏ ਆ। ਕਿਹਾ ਜਾਂਦਾ ਏ ਕਿ ਜਿਹੜੀ ਹਾਕਮ ਧਿਰ ਹੁੰਦੀ ਆ, ਉਹ ਹਮੇਸ਼ਾ ਤਕੜਿਆਂ ਦੇ ਪਾਸੇ ਖੜਦੀ ਆ। ਤੇ ਇਸ ਮਾਮਲੇ ਦੇ ਵਿੱਚ ਵੀ ਜਿਹੜਾ ਸਪਸ਼ਟ ਹੁੰਦਾ ਏ ਕਿ ਜਿਹੜੀ ਅੱਜ ਦੇ ਸਮੇਂ ਦੇ ਵਿੱਚ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਅੱਜ ਵੀ ਉਹ ਜਿਹੜਾ ਤਕੜਿਆਂ ਵਾਲੇ ਪਾਸੇ ਖੜੀ ਆ। ਜਿਹੜੇ ਹਲਕੇ ਦੇ ਵਿੱਚ ਇਹ ਘਟਨਾ ਹੋਈ ਆ, ਉਹਦੇ ਵਿੱਚ ਇਹਨਾਂ ਦਾ MLA ਅਮੋਲਕ ਸਿੰਘ, ਉਹ ਵੀ ਤਕੜੇ ਲੋਕਾਂ ਦੀ ਅਗਵਾਈ ਕਰ ਰਿਹਾ ਆ, ਉਹਨਾਂ ਦਾ ਪੱਖ ਪੂਰ ਰਿਹਾ। ਇਸ ਮਾਮਲੇ ਦੇ ਵਿੱਚ ਜਿਹੜਾ ਦੋਸ਼ੀ ਗਮਦੂਰ ਸਿੰਘ, ਜਿਹਨੇ ਪੰਜਾਬ ਪੁਲਿਸ ਦੀ ਸਾਰਾ ਦਾ ਸਾਰਾ ਤਾਣਾ ਬਾਣਾ ਆਪਦੇ ਪੱਖ ਦੇ ਵਿੱਚ ਲਿਆਂਦਾ ਏ, ਉਹਦੀ ਅਗਵਾਈ ਅੱਜ ਆਮ ਆਦਮੀ ਪਾਰਟੀ ਕਰ ਰਹੀ, ਉਹਦਾ ਪੱਖ ਪੂਰ ਰਹੀ ਆ। ਤਾਂ ਆਮ ਆਦਮੀ ਪਾਰਟੀ ਜਦੋਂ ਸੱਤਾ ਦੇ ਵਿੱਚ ਨਹੀਂ ਆਈ ਸੀ, ਤਾਂ ਉਹਦਾ ਐਲਾਨ ਕਰਕੇ ਆਏ ਸੀਗੇ ਕਿ ਜੇ ਸਾਡੀ ਸਰਕਾਰ ਆ ਗਈ ਆ, ਤਾਂ ਉਹ ਵਿਹੜਿਆਂ ਦੇ ਵਿੱਚੋਂ ਚੱਲੂਗੀ, ਸਾਡੀ ਸਰਕਾਰ ਉਹ ਸੱਥਾਂ ਦੇ ਵਿੱਚੋਂ ਚੱਲੂਗੀ, ਆਮ ਲੋਕਾਂ ਦੇ ਵਿੱਚੋਂ ਚੱਲੂਗੀ। ਪਰ ਸਾਨੂੰ ਇਹ ਗੱਲ ਪੱਲੇ ਬੰਨ੍ਹ ਲੈਣੀ ਚਾਹੀਦੀ ਆ ਕਿ ਜਿਹੜੇ ਲੋਕ ਸੱਤਾ ਤੇ ਬਿਰਾਜਮਾਨ ਹੁੰਦੇ ਆ, ਜਿਹੜੇ ਲੋਕਾਂ ਨੂੰ ਸੱਤਾ ਦਾ ਫਤੂਰ ਚੜ੍ਹ ਜਾਂਦਾ ਏ, ਉਹ ਲੋਕ ਫਿਰ ਆਮ ਲੋਕਾਂ ਦੀ ਕਦੇ ਗੱਲ ਨਹੀਂ ਕਰਨਗੇ। ਉਹ ਪੂਰੇ ਪੰਜਾਬ ਦੇ ਵਿੱਚ ਜਿਹੜੀਆਂ ਅੱਜ ਘਟਨਾਵਾਂ ਵਾਪਰ ਰਹੀਆਂ ਨੇ, ਉਹ ਇਸ ਗੱਲ ਦਾ ਪ੍ਰਗਟਾਵਾ ਕਰਦੀਆਂ ਨੇ। ਆਮ ਆਦਮੀ ਪਾਰਟੀ ਦਾ ਸਾਰੀਆਂ ਘਟਨਾਵਾਂ ਦੇ ਵਿੱਚ ਕਿੱਦਾਂ ਦਾ ਰੋਲ ਰਿਹਾ ਏ, ਉਹ ਸਾਥੀ ਪਹਿਲਾਂ ਵੀ ਬਿਆਨ ਕਰਕੇ ਗਏ ਆ। ਚੰਦਭਾਨ ਦੀ ਘਟਨਾ ਦੇ ਵਿੱਚ ਵੀ ਅਮੋਲਕ, ਜਿਹੜਾ ਇਸੇ ਆਮ ਆਦਮੀ ਪਾਰਟੀ ਦਾ ਨੁਮਾਇੰਦਾ ਏ, ਉਹ ਵੀ ਉਸ ਬੰਦੇ ਦੀ ਨੁਮਾਇੰਦਗੀ ਕਰ ਰਿਹਾ ਏ, ਉਸ ਬੰਦੇ ਦਾ ਪੱਖ ਲੈ ਰਿਹਾ ਜਿਹੜੇ ਬੰਦੇ ਨੂੰ ਇਹ ਨਹੀਂ ਜਰ ਹੋਇਆ ਕਿ ਕੋਈ ਐਸਸੀ ਭਾਈਚਾਰੇ ਦੇ ਵਿੱਚੋਂ ਬੰਦਾ ਸਰਪੰਚ ਬਣ ਗਿਆ। ਇਸੇ ਕਰਕੇ ਉਹ ਖਾਰ ਕੱਢਣ ਦੇ ਲਈ ਕਦੇ ਨਾਲੀ ਦਾ ਬਹਾਨਾ ਬਣਾ ਲਿਆ, ਪਰ ਅਸਲ ਦੇ ਵਿੱਚ ਮਾਮਲਾ ਨਾਲੀ ਦਾ ਨਹੀਂ ਸੀਗਾ। ਮਾਮਲਾ ਇਹ ਸੀ ਕਿ ਇਹ ਇਸ ਤਰ੍ਹਾਂ ਦੀ ਪਾਰਟੀ ਉਹ ਇਸ ਮਾਨਸਿਕਤਾ ਨੂੰ ਸਰਵ ਕਰਦੀ ਆ ਕਿ ਛੋਟੀ ਜਾਤ ਦਾ ਬੰਦਾ ਸਰਪੰਚ ਕਿਵੇਂ ਬਣ ਗਿਆ, ਹੁਣ ਇਹ ਸਾਡੇ ਤੇ ਰੋਹਬ ਮਾਰੂਗਾ, ਹੁਣ ਇਹ ਕਾਨੂੰਨ ਬਣਾ ਕੇ ਸਾਡੇ ਤੇ ਲਾਗੂ ਕਰੂਗਾ। ਸਮੱਸਿਆ ਇੱਥੇ ਸੀਗੀ, ਹੋਰ ਕੋਈ ਨਾਲੀ ਦਾ ਮਸਲਾ ਨਹੀਂ ਸੀਗਾ। ਤਾਂ ਇਸ ਕਰਕੇ ਆਮ ਆਦਮੀ ਪਾਰਟੀ ਨੇ ਚੰਦ ਭਾਨ ਵਾਲੀ ਘਟਨਾ ਦੇ ਵਿੱਚ ਵੀ ਆਪਦੀ ਮਾਨਸਿਕਤਾ ਦਾ ਪ੍ਰਗਟਾਵਾ ਕਰਤਾ ਕਿ ਉਹ ਸਾਰਾ ਚੋਣਾਂ ਤੋਂ ਪਹਿਲਾਂ ਢੋਂਗ ਸੀ ਕਿ ਅਸੀਂ ਆਮ ਆਦਮੀ ਪਾਰਟੀ ਹਾਂ, ਅਸੀਂ ਆਮ ਲੋਕਾਂ ਦੀ ਗੱਲ ਕਰਾਂਗੇ। ਤੇ ਇਹ ਇਦਾਂ ਦਾ ਹੀ ਸਾਰਾ ਕੁਝ ਸੰਗਰੂਰ ਦੇ ਵਿੱਚ ਹੋਇਆ। ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਜਿਹੜੀ ਉਹ ਲੋਕਾਂ ਦੀ ਅਗਵਾਈ ਕਰਦੀ ਆ ਜਿਹੜੇ ਲੋਕ ਆਪਦੇ ਅਧਿਕਾਰਾਂ ਪ੍ਰਤੀ ਜਿਹੜੇ ਜਾਗਰੂਕ ਨੇ, ਉਹਨਾਂ ਲੋਕਾਂ ਦੀ ਅਗਵਾਈ ਕਰਦੀ ਆ ਜਿਹੜੇ ਲੋਕਾਂ ਨੂੰ ਦੋ ਟਾਈਮ ਦੀ ਰੋਟੀ ਦਾ ਫਿਕਰ ਹੁੰਦਾ ਏ। ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਜਿਹੜੇ ਸੰਵਿਧਾਨ ਦੀਆਂ ਧਾਰਾਵਾਂ ਦੇ ਅਧੀਨ, ਜਿਹੜਾ ਸੰਵਿਧਾਨ ਕਹਿੰਦਾ ਏ ਕਿ ਪੰਚਾਇਤੀ ਜ਼ਮੀਨ ਚੋਂ ਤੀਜਾ ਹਿੱਸਾ ਹਰੇਕ ਦਲਿਤ ਪਰਿਵਾਰ ਦਾ ਹੋਣਾ ਚਾਹੀਦਾ ਏ, ਜਿਹੜਾ ਸੰਵਿਧਾਨ ਇਹ ਕਹਿੰਦਾ ਏ ਕਿ 17.5 ਏਕੜ ਤੋਂ ਵੱਧ ਜ਼ਮੀਨ ਕਿਸੇ ਬੰਦੇ ਕੋਲ ਨਹੀਂ ਹੋਣੀ ਚਾਹੀਦੀ, ਪਰ ਇਹਨਾਂ ਨੂੰ ਇਹ ਵੀ ਗੱਲ ਰਾਸ ਨਹੀਂ ਆਈਗੀ ਕਿਉਂਕਿ ਇਹ ਪਾਰਟੀ ਧਨਾਢਾਂ ਦੀ ਆ, ਜਿਹੜੇ ਹਜ਼ਾਰਾਂ ਹਜ਼ਾਰਾਂ ਕਿੱਲੇ ਦੇ ਮਾਲਕ ਨੇ, ਇਹ ਪਾਰਟੀ ਉਹਨਾਂ ਲੋਕਾਂ ਨੂੰ ਸਰਵ ਕਰਦੀ ਆ। ਇਸ ਕਰਕੇ ਜਿਹੜੇ ਲੋਕ ਜ਼ਮੀਨਾਂ ਦੀ ਵੰਡ ਦੀ ਗੱਲ ਕਰਦੇ ਆ, ਜਿਹੜੇ ਲੋਕ ਇਹ ਕਹਿੰਦੇ ਆ ਕਿ 17.5 ਏਕੜ ਜ਼ਮੀਨ ਆ, ਜਿਨ੍ਹਾਂ ਕੋਲ 17.5 ਏਕੜ ਤੋਂ ਵੱਧ ਜ਼ਮੀਨ ਆ, ਉਹਨਾਂ ਲੋਕਾਂ ਦੀ ਜ਼ਮੀਨ ਕਬਜ਼ੇ 'ਚ ਲੈ ਕੇ ਬੇਜ਼ਮੀਨੇ ਕਿਸਾਨਾਂ ਤੇ ਮਜ਼ਦੂਰਾਂ ਦੇ ਵਿੱਚ ਵੰਡੀ ਜਾਵੇ, ਪਰ ਇਹਨਾਂ ਨੂੰ ਉਹ ਗੱਲ ਰਾਸ ਨਹੀਂ ਆਉਂਦੀਗੀ। ਜਿਹੜੀਆਂ ਅੱਗੇ ਵੀ ਘਟਨਾਵਾਂ ਵਾਪਰੀਆਂ ਇੱਥੇ ਕੋਟਕਪੂਰੇ, ਜਿਹੜੀ ਘਟਨਾ ਵਾਪਰੀ ਆ ਕਿ ਦੇਵ ਹੈਵਨ ਵਾਲਾ ਜਿਹੜਾ ਗੁੰਡਾਗਰਦੀ ਕਰਦਾ ਸੀ, ਘਟੀਆ ਧੰਦਾ ਚਲਾਉਂਦਾ ਸੀ ਆਪਦੇ ਹੋਟਲ ਦੇ ਵਿੱਚ, ਉਸ ਬੰਦੇ ਦੀ ਸ਼ਹਿ ਤੇ, ਉਸ ਬੰਦੇ ਦੇ ਕਹਿਣ ਤੇ ਇੱਥੋਂ ਦੀ ਪੁਲਿਸ ਨੇ ਉਹਨਾਂ ਦੀਆਂ ਝੁੱਗੀਆਂ ਢਵਾਈਆਂ, ਉੱਥੇ ਬਲਡੋਜ਼ਰ ਸਿਆਸਤ ਆਪਦੀ ਚਲਾਈ ਗਈ ਇਹਨਾਂ ਨੇ, ਉਹ ਵੀ ਆਮ ਆਦਮੀ ਪਾਰਟੀ ਦੀ ਸ਼ਹਿ ਤੇ ਹੋਇਆ ਸਾਰਾ ਕੁਝ। ਇੱਥੇ ਚਿੱਟਾ ਖਤਮ ਕਰਨ ਦੇ ਨਾਮ ਤੇ ਇਹਨਾਂ ਨੇ ਆਮ ਲੋਕਾਂ ਨੂੰ ਟਾਰਗੇਟ ਕੀਤਾ, ਆਮ ਲੋਕਾਂ ਨੂੰ ਨਿਸ਼ਾਨਾ ਬਣਾਇਆ। ਤੇ ਤੁਸੀਂ ਦੇਖੋ ਬਠਿੰਡਾ ਦੇ ਵਿੱਚ ਅਮਨਦੀਪ ਕੌਰ, ਜਿਹਦਾ ਚਿੱਟੇ ਦੇ ਵਿੱਚ ਨਾਮ ਆਇਆ, ਹੋਰ ਵੀ ਕਈ ਪੁਲਿਸ ਅਧਿਕਾਰੀਆਂ ਦਾ ਆਇਆ, ਪਰ ਤੁਸੀਂ ਦੇਖੋ ਜੇਲ੍ਹ ਦੇ ਵਿੱਚੋਂ ਆ ਕੇ ਫਿਰ ਰੀਲਾਂ ਬਣਾਉਂਦੀ ਫਿਰਦੀ ਆ। ਉਹਦੇ ਤੇ ਕਿਉਂ ਨਹੀਂ ਕਾਰਵਾਈ ਕੀਤੀ ਗਈ? ਉਹਦਾ ਕਿਉਂ ਨਹੀਂ ਘਰ ਢਾਇਆ ਗਿਆ? ਉਹ ਤੇ ਬਲਡੋਜ਼ਰ ਸਿਆਸਤ ਕਿਉਂ ਨਹੀਂ ਕੀਤੀ ਗਈ? ਇੱਥੇ ਮਜੀਠੀਏ ਵਰਗੇ ਸਾਰੇ ਨੇ ਜਿਨ੍ਹਾਂ ਦਾ ਚਿੱਟੇ ਦੇ ਵੱਡੇ ਵਪਾਰੀਆਂ ਦੇ ਵਿੱਚ ਨਾਮ ਆਉਂਦਾ, ਆਮ ਆਦਮੀ ਪਾਰਟੀ ਉਹਨਾਂ ਦੇ ਘਰਾਂ ਤੇ ਬਲਡੋਜ਼ਰ ਕਿਉਂ ਨਹੀਂ ਚਲਾਉਂਦੀ ਗੀ? ਇਹ ਸਿਆਸਤ ਆਮ ਆਦਮੀ ਪਾਰਟੀ ਦੀ ਆ। ਇਹਨਾਂ ਨੇ ਆਮ ਲੋਕਾਂ ਦੇ ਨਾਮ ਤੇ ਸਿਆਸਤ ਕਰਕੇ ਵੋਟਾਂ ਲਈਆਂ ਨੇ, ਇਹਨਾਂ ਨੇ ਕਿਸੇ ਆਮ ਲੋਕਾਂ ਦੀ ਗੱਲ ਨਹੀਂ ਕਰਨੀ ਗੀ। ਅਸਲ ਦੇ ਵਿੱਚ ਇਹਨਾਂ ਦੀ ਆਮ ਆਦਮੀ ਪਾਰਟੀ ਨਹੀਂ, ਇਹਨਾਂ ਦੀ ਆਪਣੇ ਆਪ ਦੀ ਪਾਰਟੀ ਆ ਕਿ ਅਸੀਂ ਆਪ ਪਾਰਟੀ, ਜਿਹਦੇ ਵਿੱਚੋਂ ਆਦਮੀ ਦਾ ਬਾਹਰ ਕੱਢ ਦਿੱਤਾ ਜਾਵੇ, ਆਪਣੇ ਆਪ ਦੀ ਪਾਰਟੀ ਆ। ਤੇ ਤੁਸੀਂ ਦੇਖੋ ਕਿ ਜਿਹੜੇ ਲੋਕ ਅੱਜ ਗੱਲ ਕਰ ਰਹੇ ਆ ਆਪਦੇ ਅਧਿਕਾਰਾਂ ਦੀ, ਤੁਸੀਂ ਇਸ ਦੇ ਵਿੱਚ ਦੇਖੋ ਕਿ ਜਿਹੜੇ ਲੋਕ ਆਪਦੇ ਅਧਿਕਾਰਾਂ ਦੀ ਜਦੋਂ ਗੱਲ ਕਰਦੇ ਆ, ਤਾਂ ਆਮ ਆਦਮੀ ਪਾਰਟੀ ਕਹਿੰਦੀ ਕਿ ਸਿਆਸਤ ਕਰਦੇ ਆ। ਸਾਥੀ ਨੇ ਪਹਿਲਾਂ ਗੱਲ ਕੀਤੀ ਕਿ ਇਹ ਕਹਿੰਦਾ ਮੈਂ ਮਾਸਟਰ ਦਾ ਮੁੰਡਾ ਏ, ਤਾਂ ਜਦੋਂ ਮਾਸਟਰਾਂ ਦੇ ਲਾਠੀਚਾਰਜ ਕੀਤਾ ਤੇ ਬਹੁਤ ਸਾਰੀਆਂ ਜਥੇਬੰਦੀਆਂ ਸੰਘਰਸ਼ ਕਰ ਰਹੀਆਂ ਸੀ ਤੇ ਲਾਠੀਚਾਰਜ ਦੇ ਵਿਰੋਧ ਦੇ ਵਿੱਚ ਵੀ ਬਹੁਤ ਸਾਰੀਆਂ ਜਥੇਬੰਦੀਆਂ ਆਈਆਂ। ਇਹਨਾਂ ਨੇ ਇਹਨਾਂ ਦਾ ਸਕੂਲਾਂ ਦੇ ਵਿੱਚ ਜਲੂਸ ਕੱਢਿਆ, ਇਹਨਾਂ ਦਾ ਪਿੰਡਾਂ ਦੇ ਵਿੱਚ ਜਲੂਸ ਕੱਢਿਆ। ਫੇਰ ਆਮ ਆਦਮੀ ਪਾਰਟੀ ਬਿਆਨ ਦੇ ਰਹੀ ਹੈ ਕਿ ਸਿਆਸਤ ਕਰ ਰਹੇ ਨੇ, ਪਰ ਅਸਲ ਦੇ ਵਿੱਚ ਗੱਲ ਇਹ ਹੈ ਕਿ ਸਾਡੇ ਲੋਕਾਂ ਨੂੰ ਆਪਦੀ ਸਿਆਸਤ ਕਰਨੀ ਆਉਂਦੀ ਆ। ਸਾਡੀ ਸਿਆਸਤ ਦਿੱਲੀ ਤੋਂ ਨਹੀਂ ਚੱਲਦੀ ਤੁਹਾਡੇ ਵਾਂਗੂ। ਤੁਹਾਡੇ 'ਚ ਸਿਆਸੀ ਸਮਝ ਦੀ ਇੰਨੀ ਘਾਟ ਆ ਕਿ ਤੁਹਾਨੂੰ ਇੱਥੇ ਬਿਆਨ ਦੇਣ ਲਈ ਵੀ ਦਿੱਲੀ ਤੋਂ ਲੀਡਰ ਬੁਲਾਉਣਾ ਪੈਂਦਾ ਏ। ਤੁਹਾਨੂੰ ਇੱਥੇ ਨੀਤੀਆਂ ਲਾਗੂ ਕਰਨ ਦੇ ਲਈ ਪਹਿਲਾਂ ਕੇਂਦਰ ਦੇ ਮੂਹਰੇ ਵਿਛਣਾ ਪੈਂਦਾ ਏ। ਕਦੇ ਅਮਿਤ ਸ਼ਾਹ ਬਿਆਨ ਦਿੰਦਾ ਕਿ ਪੰਜਾਬ ਦੇ ਵਿੱਚ ਕੀ ਹੋਊਗਾ। ਪਾਣੀ ਵਾਲੇ ਮਾਮਲੇ ਤੇ ਮੋਦੀ ਸਰਕਾਰ ਕਹਿ ਰਹੀ ਹੈ ਕਿ ਪਾਣੀ ਹਰਿਆਣੇ ਨੂੰ ਦਿਓ। ਪੰਜਾਬ ਸਰਕਾਰ ਦੇ ਮੂੰਹੋਂ ਇਹ ਤੱਕ ਨਹੀਂ ਨਿਕਲਿਆ ਕਿ ਸਾਡੇ ਕੋਲ ਪਾਣੀ ਦੇਣ ਦੀ ਸਮਰੱਥਾ ਹੈ ਨਹੀਂ। ਸਾਡੇ ਆਪ ਦੇ ਲੋਕਾਂ ਕੋਲੇ 14 ਜਿਹੜਾ ਸਾਲਾਂ ਦਾ ਪਾਣੀ ਰਹਿ ਗਿਆ, ਇਹ ਤੱਕ ਬਿਆਨ ਤੱਕ ਨਹੀਂ ਦੇ ਸਕੀ ਆਮ ਆਦਮੀ ਪਾਰਟੀ। ਤੇ ਸਾਨੂੰ ਇਸ ਗੱਲ ਦੀ ਖੁਸ਼ੀ ਆ ਕਿ ਸਾਡੇ ਜਿਹੜੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਆਗੂ ਨੇ ਜਾਂ ਸਾਡੇ ਉੱਥੇ ਕੰਮ ਕਰਦੀਆਂ ਔਰਤਾਂ ਨੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ, ਦੀ ਆਪਦੀ ਵੈਸੇ ਕੋਈ ਸਿਆਸਤ ਨਹੀਂ ਹੈਗੀ। ਸਾਥੀ ਨੇ ਪਹਿਲਾਂ ਵੀ ਆਖਿਆ ਕਿ ਸਾਰਾ ਕੁਝ ਕੇਂਦਰ ਤੋਂ ਚੱਲਦਾ ਏ, ਸਾਰਾ ਕੁਝ ਕੇਂਦਰ ਤੈਅ ਕਰਦੀ ਆ। ਤਾਂ ਕੇਂਦਰ ਨੇ ਇਹ ਤੈਅ ਕੀਤਾ ਏ, ਜਿਹੜੀ ਮੋਦੀ ਦੀ ਸਰਕਾਰ ਅੱਜ ਸੱਤਾ ਦੇ ਵਿੱਚ ਆ, ਕੇਂਦਰ ਦੇ ਵਿੱਚ ਰਾਜ ਕਰ ਰਹੀ ਆ, ਜਿਹਦੇ ਮਾਨਸਿਕਤਾ ਹੈ ਕਿ ਮਨੁੱਖ ਚਾਰ ਤਰ੍ਹਾਂ ਦਾ ਹੁੰਦਾ ਏ, ਜਿਹਦੇ ਵਿੱਚ ਸਭ ਤੋਂ ਹੇਠਾਂ ਦਲਿਤ ਤੇ ਸ਼ੂਦਰ ਲੋਕ ਹੁੰਦੇ ਨੇ, ਜਿਹੜੇ ਕਹਿੰਦੇ ਕਿ ਇਸ ਤਰ੍ਹਾਂ ਦਾ ਸਮਾਜ ਹੋਣਾ ਚਾਹੀਦਾ ਜਿਹਦੇ ਵਿੱਚ ਦਲਿਤ ਲੋਕ ਇਹ ਸਰਪੰਚ ਨਹੀਂ ਬਣਨੇ ਚਾਹੀਦੇ, ਇਹਨਾਂ ਦੇ ਜਿਹੜਾ ਲੱਕਾਂ ਦੇ ਉੱਤੇ ਦਾ ਝਾੜੂ ਬੰਨਿਆ ਜਾਣਾ ਚਾਹੀਦਾ ਵੀ ਜਿੱਥੇ ਵੀ ਇਹਨਾਂ ਲੋਕਾਂ ਦੀ ਪੈੜ ਪਵੇ, ਉੱਥੋਂ ਇਹਨਾਂ ਦੇ ਪੈਰ ਸਾਫ਼ ਹੁੰਦੇ ਜਾਣ। ਤਾਂ ਸਾਡੇ ਵਰਗੇ ਲੋਕ ਜਦੋਂ ਉਹਨਾਂ ਰਾਹਾਂ ਚੋਂ ਲੰਘਦੇ ਆ, ਸਾਡਾ ਧਰਮ ਭ੍ਰਸ਼ਟ ਹੁੰਦਾ। ਅਸੀਂ ਨਹੀਂ ਇਹਨੂੰ ਬਰਦਾਸ਼ਤ ਕਰ ਸਕਦੇ। ਇਹ ਇਸ ਤਰ੍ਹਾਂ ਦੀ ਮਾਨਸਿਕਤਾ ਵਾਲੇ ਆ ਜਿਹੜੇ ਇਹ ਚਾਹੁੰਦੇ ਕਿ ਲੋਕਾਂ ਨੂੰ ਪੜ੍ਹਾਈ ਦਾ ਅਧਿਕਾਰ ਨਹੀਂ ਹੋਣਾ ਚਾਹੀਦਾ, ਦਲਿਤ ਲੋਕਾਂ ਨੂੰ। ਜਿਹੜੇ ਇਹ ਕਹਿੰਦੇ ਕਿ ਦਲਿਤਾਂ ਦੀਆਂ ਔਰਤਾਂ ਨੇ ਜਿਹੜੀਆਂ, ਇਹ ਵਰਤਣ ਵਾਸਤੇ ਹੁੰਦੀਆਂ ਨੇ, ਇਹਨਾਂ ਨੂੰ ਕਿਸੇ ਵੀ ਤਰ੍ਹਾਂ ਵਰਤਿਆ ਜਾ ਸਕਦਾ ਗਾ। ਇਸ ਤਰ੍ਹਾਂ ਦੀ ਮਾਨਸਿਕਤਾ ਉਹ ਭਾਜਪਾ ਸਰਕਾਰ ਰੱਖਦੀ ਆ। ਤੇ ਦੂਜੇ ਪਾਸੇ ਭਾਵੇਂ ਉਹ ਪਾਣੀਆਂ ਦਾ ਮਾਮਲਾ ਹੋਵੇ, ਭਾਵੇਂ ਉਹ ਸਿੱਖਿਆ ਦਾ ਮਾਮਲਾ ਹੋਵੇ, ਉਹਦੇ ਵਿੱਚ ਉਹਨਾਂ ਨੇ ਕਾਰਪੋਰੇਟ ਲੋਕਾਂ ਨੂੰ ਸਰਵ ਕਰਨਾ। ਤਾਂ ਇਸ ਤਰੀਕੇ ਨਾਲ ਇਹ ਦੋ ਤਰੀਕਿਆਂ ਨਾਲ ਲੋਕਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਆ। ਪਹਿਲਾ ਤਰੀਕਾ ਇਹਨਾਂ ਦਾ ਲੋਕਾਂ ਨੂੰ ਆਪਸ ਦੇ ਵਿੱਚ ਵੰਡ ਕੇ, ਲੋਕਾਂ ਦੇ ਵਿੱਚ ਫਿਰਕੂ ਸਿਆਸਤ ਕਰਕੇ, ਜਾਤਾਂ ਤੇ ਧਰਮਾਂ ਦੇ ਵਿੱਚ ਲੜਾ ਕੇ, ਉਹ ਇਹਨਾਂ ਦੀ ਸਿਆਸਤ ਆ। ਦੂਜੀ ਸਿਆਸਤ ਆ ਕਿ ਸਾਰਾ ਕੁਝ ਕਾਰਪੋਰੇਟ ਨੂੰ ਲੁਟਾ ਕੇ ਅਸੀਂ ਇਹਨਾਂ ਲੋਕਾਂ ਨੂੰ ਭੁੱਖ ਨੰਗ ਦੇ ਵਿੱਚ ਜਿਹੜਾ ਛੱਡਣਾ ਹੈਗਾ। ਇਸ ਤਰ੍ਹਾਂ ਦੀ ਸਿਆਸਤ ਭਾਜਪਾ ਸਰਕਾਰ ਨਾਲ ਮਿਲ ਕੇ ਆਮ ਆਦਮੀ ਪਾਰਟੀ ਕਰ ਰਹੀ ਆ। ਅਸੀਂ ਤਾਂ ਇਹਦੇ ਆਉਣ ਤੋਂ ਪਹਿਲਾਂ ਹੀ ਕਹਿ ਰਹੇ ਸੀ ਕਿ ਬੀਜੇਪੀ ਦੀ ਬੀ ਟੀਮ ਆ, ਭਾਜਪਾ ਦੀ ਬੀ ਟੀਮ ਆ, ਇਹ ਸਾਰੀਆਂ ਨੀਤੀਆਂ ਉਹਨਾਂ ਦੀਆਂ ਲਾਗੂ ਕਰ ਰਹੀ ਆ। ਮੈਨੂੰ ਇੱਕ ਗੱਲ ਯਾਦ ਆ ਗਈ ਹੁਣੇ, ਜਦੋਂ ਇਹਨਾਂ ਨੇ ਜੰਗ ਦਾ ਮਾਹੌਲ ਬਣਾਇਆ ਇੱਥੇ, ਜੰਗ ਦਾ ਮਾਹੌਲ ਬਣਾਉਂਦੇ ਵੇਲੇ ਸਾਡਾ ਇੱਕ ਚਹਿਲ ਦਾ ਇੱਕ ਨੌਜਵਾਨ ਸ਼ਹੀਦ ਹੋ ਗਿਆ। ਤਾਂ ਇੱਕ ਪਾਸੇ ਚਹਿਲ ਦਾ ਜਿਹੜਾ ਨੌਜਵਾਨ ਬਾਰਡਰ ਤੇ ਸ਼ਹੀਦ ਹੋਇਆ ਸੀ ਫੌਜ ਦੇ ਵਿੱਚੋਂ, ਉਹਦਾ ਹਜੇ ਸਿਵਾ ਵੀ ਠੰਡਾ ਨਹੀਂ ਹੁੰਦਾ ਹੋਇਆ ਸੀਗਾ, ਤੇ ਬੇਵਕੂਫ ਜਿਹੜਾ ਆਮ ਆਦਮੀ ਪਾਰਟੀ ਦਾ ਮੁੱਖ ਮੰਤਰੀ ਭਗਵੰਤ ਮਾਨ ਆ, ਇਹ ਐਲਾਨ ਕਰ ਰਿਹਾ ਕਿ ਸਾਰੇ ਕਿਤੇ, ਸਾਰੇ ਜ਼ਿਲ੍ਹਿਆਂ ਦੇ ਵਿੱਚ ਜਸ਼ਨ ਮਨਾਓ ਕਿ ਅਸੀਂ ਜੰਗ ਦੇ ਵਿੱਚ ਜਿੱਤ ਹਾਸਲ ਕੀਤੀ ਆ। ਇਹਦਾ ਮਤਲਬ ਇਹਨਾਂ ਨੇ ਆਮ ਲੋਕਾਂ ਦੇ ਘਰਾਂ ਪਰਿਵਾਰਾਂ ਦੇ ਵਿੱਚ ਜਿਹੜੇ ਬੱਚੇ ਸ਼ਹੀਦ ਹੋ ਗਏ ਆ, ਉਹਨਾਂ ਪ੍ਰਤੀ ਇਹਨਾਂ ਦਾ ਕੋਈ ਲਗਾਵ ਨਹੀਂ ਹੈਗਾ। ਇਹਨਾਂ ਨੇ ਬਾਰਡਰਾਂ ਤੇ ਵੀ ਸਾਡੇ ਲੋਕਾਂ ਨੂੰ ਮਰਾਉਣਾ ਗਾ, ਗੁੰਡਾ ਗੈਂਗਵਾਦ ਬਣਾਏ ਹੋਏ ਆ। ਇਹਨਾਂ ਦੇ ਵਿੱਚ ਵੀ ਸਾਡੇ ਆਮ ਘਰਾਂ ਦੇ ਨੌਜਵਾਨਾਂ ਵਿਦਿਆਰਥੀਆਂ ਨੂੰ ਇਹਦੇ ਵਿੱਚ ਘਸੀਟਣਾ ਹੈਗਾ ਤੇ ਇਹਨਾਂ ਦੇ ਆਪ ਦੇ ਮੁੰਡੇ ਕੁੜੀਆਂ ਸਾਰੇ ਚੰਗੇ ਸਕੂਲਾਂ ਕਾਲਜਾਂ ਦੇ ਵਿੱਚ ਪੜ੍ਹਦੇ ਆ। ਇਸ ਕਰਕੇ ਸਾਨੂੰ ਇੱਥੋਂ ਦਾ ਉੱਥੇ ਹੀ ਰੱਖਣਾ ਚਾਹੁੰਦੇ ਆ। ਸਾਡਾ ਇਹ ਐਲਾਨ ਆ, ਅਸੀਂ ਕਹਿੰਦੇ ਆ ਕਿ ਸਾਰੀ ਨਿਰਣਾਇਕ ਜਿਹੜੀ ਜਿੱਤ ਉਹ ਲੋਕਾਂ ਦੀ ਹੁੰਦੀ ਆ, ਤਾਂ ਚੰਦਭਾਨ ਦੇ ਲੋਕਾਂ ਨੇ ਵੀ ਇਹ ਸਿੱਧ ਕਰਤਾ ਕਿ ਲੋਕ ਸਭ ਕੁਝ ਕਰਾ ਸਕਦੇ। ਇਹਨਾਂ ਨੇ ਹਾਕਮਾਂ ਦੇ ਤਖਤੇ ਤੱਕ ਪਲਟੇ ਆ ਤੇ ਚੰਦਭਾਨ ਦੇ ਜਿਹੜੇ ਲੋਕ, ਜਿਹੜਾ ਅਮੋਲਕ, ਜਿਹਨੇ ਧੱਕੇ ਨਾਲ ਵੋਟਾਂ ਵੀ ਪਾਈਆਂ ਸੀ ਪਿੰਡਾਂ ਦੇ ਵਿੱਚ, ਵਿਰੋਧੀ ਧਿਰ ਦੇ ਜੇ ਕੋਈ ਬੰਦਾ ਜਿੱਤਦਾ ਸੀਗਾ ਤਾਂ ਇਹਨਾਂ ਨੇ ਆਪਦੇ ਬੰਦੇ ਜਿਤਾਏ ਧੱਕੇ ਦੇ ਨਾਲ, ਪੂਰੀ ਗੁੰਡਾਗਰਦੀ ਕੀਤੀ ਪੰਜਾਬ ਦੇ ਵਿੱਚ। ਇਹਨੂੰ ਲੱਗਦਾ ਸੀ ਕਿ ਮੈਂ ਚੰਦਭਾਨ ਦੇ ਵਿੱਚ ਵੀ ਇਹੋ ਜਿਹਾ ਕੁਝ ਕਰ ਲੂੰਗਾ, ਪਰ ਜਥੇਬੰਦੀਆਂ ਦੇ ਹੁੰਦੇ ਹੋਏ ਪੰਜਾਬ ਦੇ ਵਿੱਚ ਕਦੇ ਧੱਕਾ ਨਹੀਂ ਹੋ ਸਕਦਾ। ਪੰਜਾਬ ਦੀਆਂ ਜਥੇਬੰਦੀਆਂ ਹਮੇਸ਼ਾ ਲੋਕਾਂ ਦੀ, ਆਮ ਲੋਕਾਂ ਦੀ ਅਗਵਾਈ ਕਰਦੀਆਂ ਰਹਿਣਗੀਆਂ। ਔਰ ਸਾਡੀ ਕਮਿਟਮੈਂਟ ਆਮ ਆਦਮੀ ਪਾਰਟੀ ਵਰਗੀ ਕਮਿਟਮੈਂਟ ਨਹੀਂ ਹੈਗੀ। ਜਿੱਥੇ ਵੀ ਸਾਡੇ ਆਮ ਲੋਕਾਂ ਨਾਲ ਧੱਕਾ ਹੋਊਗਾ, ਅਸੀਂ ਆਪਦੇ ਲੋਕਾਂ ਨਾਲ ਖੜਾਂਗੇ, ਉਹਨਾਂ ਦੀ ਅਗਵਾਈ ਕਰਾਂਗੇ ਤੇ ਆਮ ਆਦਮੀ ਪਾਰਟੀ ਜਿਹੜੀ ਗੁੰਡਾਗਰਦੀ ਉਹ ਨਹੀਂ ਚੱਲਣ ਦੇਵਾਂਗੇ। ਇਹਨਾਂ ਨੂੰ ਦਿਖਾਵਾਂਗੇ ਕਿ ਜਿਹੜਾ ਤੁਸੀਂ ਝਾੜੂ ਪਾਰਟੀ ਦਾ ਚੋਣ ਨਿਸ਼ਾਨ ਬਣਾਇਆ ਹੋਇਆ ਝਾੜੂ, ਉਹਦਾ ਤੀਲਾ ਤੀਲਾ ਫਿਰ ਆਮ ਲੋਕ ਕਰਨਗੇ। ਤੁਸੀਂ ਦੇਖਦੇ ਜਾਓ, ਪਿੰਡਾਂ ਦੇ ਵਿੱਚ ਹੁਣ ਵੀ ਬਹੁਤ ਜਲੂਸ ਕੱਢਿਆ। 3 ਸਾਲਾਂ ਦੇ ਵਿੱਚ ਇਹਨਾਂ ਦਾ ਝਾੜੂ ਤੀਲਾ ਤੀਲਾ ਹੋ ਗਿਆ, 2 ਸਾਲ ਹਜੇ ਹੋਰ ਪਏ ਆ, ਫਿਰ ਵੀ ਬੇਸ਼ਰਮੀ ਨਾਲ ਪਿੰਡਾਂ 'ਚ ਵੜਦੇ ਫਿਰਦੇ ਆ। ਪਰ ਤੁਸੀਂ ਦੇਖੀ ਚੱਲੋ, ਲੋਕ ਇਹਨਾਂ ਦਾ ਜਲੂਸ ਕੱਢਦੇ ਪਿੰਡਾਂ ਦੇ ਵਿੱਚ। ਇਹ ਆਮ ਲੋਕ ਸਭ ਕੁਝ ਕਰਨਗੇ। ਇਹਨਾਂ ਗੱਲਾਂ ਦੇ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਹਮੇਸ਼ਾ ਲੜਦੇ ਲੋਕਾਂ ਦੀ।